ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Bhullar Motors Sangrur YouTube channel ਤੇ Facebook page ਤੇ। ਦੋਸਤੋ, ਸਕਰੀਨ ਤੇ ਤੁਹਾਡੇ ਸਾਹਮਣੇ ਹੈ ਆਈ ਟਵੰਟੀ ਦੋ ਹਜ਼ਾਰ ਤੇਰਾਂ, second owner, P B ਤੇਰਾਂ Sangrur number. Walk round car ਦਾ ਦਿਖਾਉਂਦੇ ਆ ਜੀ। ਸੋਹਣੀ ਕੰਡੀਸ਼ਨ 'ਚ ਗੱਡੀ ਹੈ, ਬਹੁਤ ਸੋਹਣੀ ਗੱਡੀ ਹੈ ਜੀ, ਸਕ੍ਰੈਚਲੈਸ ਕੰਡੀਸ਼ਨ ਦੇ ਵਿੱਚ ਹੈ ਜੀ। ਗੱਡੀ ਦੇ ਦੋ ਤੋਂ ਢਾਈ ਪੀਸ ਕਹਿ ਲਓ ਟੱਚਿੰਗ ਨੇ ਤੇ ਬਾਕੀ ਓਰੀਜਨਲ ਪੇਂਟ ਦੇ ਵਿੱਚ ਹੈ ਜੀ। ਵਾਕ ਰਾਉਂਡ ਦੋਸਤੋ ਤੁਸੀਂ ਦੇਖ ਹੀ ਲਿਆ। ਅੱਸੀ ਬਿਆਸੀ ਦੇ ਕਰੀਬ ਗੱਡੀ ਚੱਲੀ ਹੋਈ ਹੈ ਜੀ। ਇੰਟੀਰੀਅਰ ਪੂਰਾ ਸੋਹਣਾ ਹੈ, ਸਾਫ ਸੁਥਰਾ ਇੰਟੀਰੀਅਰ ਹੈ ਜੀ। ਸੀਟ ਕਵਰ ਬਹੁਤ ਸੋਹਣੇ ਨੇ, ਮੈਟਿੰਗ ਸੋਹਣੀ ਹੈ ਜੀ, ਗਰਾਸ ਮੈਟ ਟਿਕੇ ਹੋਏ ਨੇ, ਸੀਟ ਕਵਰ ਸੋਹਣੇ ਨੇ ਜੀ। ਇੰਟੀਰੀਅਰ ਬਹੁਤ ਸੋਹਣਾ ਹੈ। ਅੱਸੀ ਬਿਆਸੀ ਹਜ਼ਾਰ ਦੇ ਕਰੀਬ ਗੱਡੀ ਚੱਲੀ ਹੋਈ ਹੈ। ਸਿੰਗਲ ਏਅਰਬੈਗ ਵਾਲਾ ਮਾਡਲ ਹੈ ਜੀ। ਸੇਫਟੀ ਬਹੁਤ ਵਧੀਆ ਰਹਿੰਦੀ ਹੈ ਕਾਰਾਂ ਦੀ, ਇਹਨਾਂ ਗੱਡੀਆਂ ਦੀ ਸੇਫਟੀ ਬਹੁਤ ਵਧੀਆ ਹੈ ਤੇ ਚੰਗੀ ਕੰਡੀਸ਼ਨ ਦੇ ਵਿੱਚ ਆਈ ਟਵੰਟੀ ਬਹੁਤ ਘੱਟ ਮਿਲਦੀ ਹੈ। ਸਸਪੈਂਸ਼ਨ ਵਗੈਰਾ ਦਾ ਸਾਰਾ ਕੰਮ ਇਹਦਾ ਓਕੇ ਹੋਇਆ ਹੋਇਆ ਜੀ। ਹੁਣ ਕੋਈ ਕੰਮ ਖਰਚਾ ਨਹੀਂ ਹੈਗਾ, ਕੱਲੀ ਸਰਵਿਸ ਕਰਵਾਓ ਤੇ ਚਲਾਓ। ਤੇ ਤੁਹਾਨੂੰ ਡਰਾਈਵ ਵੀ ਕਰਕੇ ਦਿਖਾਉਂਦੇ ਆ। ਲਓ ਜੀ ਦੋਸਤੋ, ਆਪਾਂ ਗੱਡੀ ਦੇ ਵਿੱਚ ਬੈਠ ਚੁੱਕੇ ਹਾਂ ਹੁਣ। ਲਓ ਜੀ, ਏਸੀ ਵਗੈਰਾ ਵਰਕਿੰਗ ਹੈ ਜੀ। ਇੰਜਣ ਦਾ ਸਾਊਂਡ ਬਹੁਤ ਸੋਹਣਾ ਸਾਊਂਡ ਹੈ ਜੀ ਇੰਜਣ ਦਾ ਤੇ ਚੰਗੀ ਕੰਡੀਸ਼ਨ ਦੇ ਵਿੱਚ।